ਸਤਿ ਸ਼੍ਰੀ ਅਕਾਲ ਦੋਸਤੋ, ਮੈਂ sub inspector ਅਮਰੀਕ ਸਿੰਘ, incharge traffic Bathinda. ਅ, ਸਮੂਹ ਬਠਿੰਡਾ ਪੁਲਿਸ ਵੱਲੋਂ ਇੱਕ ਅਪੀਲ ਕਰਨਾ ਚਾਹੂੰਗਾ ਤੁਹਾਨੂੰ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ, ਧੁੰਦਾਂ ਦਾ ਮੌਸਮ ਹੈ, ਧੁੰਦ ਬਹੁਤ ਬਾਹਰ ਪੈਣ ਲੱਗ ਗਈ ਹੈ। ਅ, ਜਦੋਂ ਵੀ ਘਰੋਂ ਨਿਕਲਣਾ ਤੁਸੀਂ, ਆਪਣੀਆਂ ਗੱਡੀਆਂ ਚੰਗੀ ਤਰ੍ਹਾਂ ਚੈੱਕ ਕਰਕੇ ਲੰਘੋ, ਬ੍ਰੇਕਾਂ ਠੀਕ ਹੈ, ਕਲੱਚ ਪਲੇਟ ਠੀਕ ਹੈ, ਲਾਈਟਾਂ ਠੀਕ ਨੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਹੈ। ਕਿਉਂ ਜਿੰਨੀਆਂ ਵੀ ਤੁਸੀਂ ਜਿਹੜੀ ਵੀ ਗੱਡੀ ਤੁਸੀਂ ਡਰਾਈਵ ਕਰਦੇ ਹੋ, ਉਹਨੂੰ ਹਮੇਸ਼ਾ ਧੁੰਦ 'ਚ ਲੋ ਬੀਮ ਕਰਕੇ ਚਲਾਓ, ਕਿਉਂਕਿ ਸਾਹਮਣੇ ਵਾਲੇ ਨੂੰ ਵੀ ਪਤਾ ਲੱਗਦਾ ਰਹੇ ਵੀ ਗੱਡੀ ਆ ਰਹੀ ਹੈ ਸਾਹਮਣੇ, ਤੇ ਗੱਡੀ ਦੇ ਪਿੱਛੇ ਵੀ ਤੁਹਾਡੇ ਰਿਫਲੈਕਟਰ ਲੱਗਦਾ ਹੋਣਾ ਚਾਹੀਦਾ। ਜਿਹੜੀ ਤੁਹਾਡੇ ਪਿੱਛੋਂ ਗੱਡੀ ਆਉਂਦੀ ਹੈ, ਉਹਨੂੰ ਵੀ ਪਤਾ ਲੱਗਦਾ ਰਹੇ ਵੀ ਸਾਡੇ ਅੱਗੇ ਕੋਈ ਗੱਡੀ ਜਾ ਰਹੀ ਹੈਗੀ। ਅ ਕਦੇ ਵੀ ਨਾ ਪਹੁੰਚਣ ਨਾਲੋਂ ਲੇਟ ਚੰਗੀ ਹੈਗੀ, ਕਿਉਂਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਗਿਆ, ਮਾਲੀ ਨੁਕਸਾਨ ਹੋ ਗਿਆ, ਉਹ ਤਾਂ ਪੂਰਾ ਹੋ ਸਕਦਾ ਸਾਲ ਦੋ ਸਾਲ ਦੇ ਵਿੱਚ ਵਿੱਚ, ਲੇਕਿਨ ਜੇਕਰ ਕੋਈ ਜਾਨੀ ਨੁਕਸਾਨ ਹੋ ਗਿਆ, ਉਹ ਕਦੇ ਵੀ ਨਹੀਂ ਪੂਰਾ ਹੋਣਾ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈਣਾ ਹੈ। ਇਸ ਕਰਕੇ ਧੁੰਦ ਦੇ ਵਿੱਚ ਗੱਡੀ ਸਲੋ ਚਲਾਓ, ਲਾਈਟਾਂ ਡਾਊਨ ਕਰਕੇ ਚਲਾਓ ਤੇ ਆਰਾਮ ਨਾਲ ਚਲਾਓ। ਧੰਨਵਾਦ।